ਆਹ ਕੁੜੀ ਪੁਲਿਸ ਵਾਲਿਆਂ ਨੂੰ ਬਦਨਾਮ ਕਰ ਰਹੀ ਆ ਔਰ ਪੁਲਿਸ ਵਾਲਿਆਂ ਉੱਤੇ ਝੂਠੀ ਗੱਲ ਕਰ ਰਹੀ ਆ। ਬਿਲਕੁਲ ਤੁਸੀਂ ਸੁਣ ਰਹੇ ਹੋ ਕਿ ਪੁਲਿਸ ਵਾਲਿਆਂ ਨੂੰ ਝੂਠੇ ਇਲਜ਼ਾਮ ਲਗਾ ਰਹੀ ਆ ਔਰ ਪੁਲਿਸ ਵਾਲੇ ਬਿਲਕੁਲ ਸਹੀ ਨੇ। ਇਹ ਤੁਸੀਂ ਵੇਖ ਰਹੇ ਹੋ ਔਰ ਸੁਣ ਰਹੇ ਹੋ, ਕੁੜੀ ਬਿਲਕੁਲ ਪੁਲਿਸ ਵਾਲਿਆਂ ਉੱਤੇ ਇਲਜ਼ਾਮ ਗਲਤ ਲਗਾ ਰਹੀ ਆ, ਵੱਡੇ ਅਫਸਰਾਂ ਦੇ ਅੱਗੇ ਫਰਿਆਦ ਕਰ ਰਹੀ ਹੈ। ਮਾਮਲਾ ਕਿੱਥੋਂ ਦਾ ਇਹ ਵੀ ਤੁਸੀਂ ਬਿਲਕੁਲ ਜਾਣਨਾ ਹੈ ਔਰ ਤੁਹਾਡੇ ਧਿਆਨ 'ਚ ਸਾਰਾ ਕੁਝ ਸਾਫ਼ ਆ ਜਾਵੇਗਾ, ਕਲੀਅਰ ਆ ਜਾਵੇਗਾ। ਤਾਂ ਦੱਸ ਦਈਏ ਕਿ ਇਹ ਜੋ ਵਾਕਿਆ ਹੈ, ਇਸ ਦੇ ਵਿੱਚ ਕੀ ਦਰਸਾਇਆ ਜਾ ਰਿਹਾ ਹੈ ਕਿ ਇੱਕ ਕੁੜੀ ਅਫਸਰ ਨੂੰ ਕਹਿ ਰਹੀ ਆ, ਹਰ ਅਫਸਰ ਨੂੰ ਕਹਿ ਰਹੀ ਹੈ ਕਿ ਮੇਰੇ ਭਰਾ ਜੋ ਹੈ ਐਕਸੀਡੈਂਟ ਹੋ ਗਿਆ, ਪਿੱਛੋਂ ਕੋਈ ਗੱਡੀ ਵੱਜੀ ਹੈ ਤਾਂ ਇੱਕ ਭਰਾ ਦੇ ਸੱਟਾਂ ਲੱਗ ਗਈਆਂ, ਦੂਸਰਾ ਤੁਰ ਗਿਆ। ਤਾਂ ਪੁਲਿਸ ਉਸ ਨੂੰ ਟਾਲ ਮਟੋਲ ਕਰ ਰਹੀ ਆ। ਤਾਂ ਹੁਣ ਪੁਲਿਸ ਕਹਿ ਰਹੀ ਆ ਕਿ ਸਾਡਾ ਐਕਸੀਡੈਂਟ ਨਹੀਂ ਹੁੰਦਾ, ਅਸੀਂ ਵੀ ਕਿਤੇ ਨਾ ਕਿਤੇ ਜਾਂਦੇ ਰਹਿੰਦੇ ਆ, ਸਾਡਾ ਕਿਉਂ ਨਹੀਂ ਐਕਸੀਡੈਂਟ ਹੁੰਦਾ, ਤੇਰਾ ਹੀ ਐਕਸੀਡੈਂਟ ਤੇਰੇ ਭਰਾ ਦਾ ਹੀ ਕਿਉਂ ਹੋਇਆ, ਗਲਤੀ ਇਹਨਾਂ ਦੀ ਹੋਵੇਗੀ। ਤਾਂ ਅਸੀਂ ਫਾਈਲ ਬੰਦ ਕਰ ਦਿੱਤੀ ਆ, ਹੁਣ ਇਹ ਕੇਸ ਅੱਗੇ ਨਹੀਂ ਜਾ ਸਕਦਾ। ਹੁਣ ਇੱਥੇ ਅਸੀਂ ਫਿਰ ਉਹ ਕਹਿੰਦੀ ਆ ਕਿ ਜਿਹੜਾ ਭਰਾ ਮੇਰਾ ਪਿੱਛੇ ਬੈਠਾ ਸੀ, ਜਿਸ ਦੇ ਸੱਟਾਂ ਲੱਗੀਆਂ ਨੇ, ਇੱਕ ਪੂਰਾ ਹੋ ਗਿਆ ਤਾਂ ਇੱਕ ਦੇ ਸੱਟਾਂ ਲੱਗੀਆਂ ਨੇ, ਉਸ ਦੇ ਬਿਆਨ ਲਿਖ ਦਿੱਤੇ ਆ ਕਿ ਮੈਂ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦਾ, ਮੈਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ। ਹੁਣ ਉਹ ਜੋ ਲੜਕੀ ਬੋਲ ਰਹੀ ਆ, ਅਸੀਂ ਉਹ ਬਿਆਨ ਕਰ ਰਹੇ ਹਾਂ, ਕਿਉਂਕਿ ਹਰ ਚੈਨਲ ਦੇ ਮਾਧਿਅਮ ਰਾਹੀਂ ਵੱਖ-ਵੱਖ ਲੋਕਾਂ ਤੱਕ ਆਵਾਜ਼ ਪਹੁੰਚਦੀ ਆ। ਇੱਕ ਚੈਨਲ ਦੀ ਆਵਾਜ਼ ਹਰ ਪਬਲਿਕ ਤੱਕ ਨਹੀਂ ਪਹੁੰਚ ਸਕਦੀ, ਅਲੱਗ-ਅਲੱਗ ਚੈਨਲ ਨੇ ਆਪਣਾ ਆਪਣਾ ਜਿਹੜਾ ਵਾ ਉਹ ਪੱਖ ਦੇਣਾ। ਹੁਣ ਜੋ ਅਸੀਂ ਵੇਖਿਆ, ਜੋ ਵੀਡੀਓ ਵਾਇਰਲ ਹੋ ਰਹੀ ਹੈ, ਇਹਦੇ ਵਿੱਚ ਉੱਚ ਅਧਿਕਾਰੀ ਨੇ ਔਰ ਇਹਨਾਂ ਉੱਚ ਅਧਿਕਾਰੀਆਂ ਦੇ ਵਿੱਚੋਂ ਥਾਣੇਦਾਰ ਸਾਹਿਬ ਨੂੰ ਪੁੱਛਿਆ ਜਾ ਰਿਹਾ ਕਿ ਤੁਸੀਂ ਇਸ ਦੇ ਬਾਰੇ ਕਿਉਂ ਨਹੀਂ ਜਾਂਚਿਆ, ਕਿਉਂ ਟਾਲ ਮਟੋਲ ਕੀਤਾ ਜਾ ਰਿਹਾ? ਤੇ ਕਹਿੰਦੇ ਜੀ ਕੋਈ ਨਹੀਂ, ਹੁਣ ਕਰ ਲਵਾਂਗੇ। ਉਹ ਕੁੜੀ ਰੋ ਰਹੀ ਆ, ਤੁਸੀਂ ਦੱਸੋ ਕਿ ਪੁਲਿਸ ਦੇ ਉੱਤੇ ਇਲਜ਼ਾਮ ਲਾ ਰਹੀ ਹੈ, ਝੂਠੇ ਇਲਜ਼ਾਮ ਲਗਾ ਰਹੀ ਹੈ ਪੁਲਿਸ ਉੱਪਰ। ਇਹ ਤੁਸੀਂ ਜ਼ਰੂਰ ਕਮੈਂਟ ਕਰਨਾ ਹੈ, ਕਿਉਂਕਿ ਬਹੁਤ ਸਾਰੇ ਮਾਮਲੇ ਇਹੋ ਜਿਹੇ ਆ ਕਿ ਪੁਲਿਸ ਪਹਿਲੇ ਹਰ ਬੰਦੇ ਨੂੰ ਕਹਿੰਦੀ ਹੈ ਛੱਡੋ ਯਾਰ, ਉਹ ਛੱਡ ਦਿਓ, ਕੁਛ ਨਹੀਂ ਹੁੰਦਾ, ਦਫਾ ਕਰੋ। ਸ਼ਾਇਦ ਕਿਤੇ ਪੁਲਿਸ ਵਾਲਿਆਂ ਦੀ ਸਿਆਣਪ ਕੰਮ ਕਰਦੀ ਹੋਵੇ, ਪਰ ਆਹ ਜੋ ਜਗ੍ਹਾ, ਜੋ ਇਹ ਹਾਦਸਾ ਹੋਇਆ, ਜੋ ਇਹ ਇਨਸੀਡੈਂਟ ਵਾਪਰਿਆ, ਦਰਖਾਸਤਾਂ ਬਣਦੀ ਹੈ ਤਾਂ ਫੇਰ ਹੀ ਅੱਗੇ ਅਦਾਲਤਾਂ ਵਿੱਚ ਕੇਸ ਜਾਵੇਗਾ। ਮਾਨਯੋਗ ਅਦਾਲਤਾਂ ਵੀ ਇਹੋ ਕਹਿੰਦੀਆਂ ਕਿ ਪਹਿਲੇ ਤੁਸੀਂ ਦਰਖਾਸਤ ਦਿਓ, ਪਹਿਲੇ ਤੁਸੀਂ ਥਾਣੇ ਜਾਓ, ਐਪਲੀਕੇਸ਼ਨ ਲਿਖੋ, ਫਿਰ ਅੱਗੇ ਅਦਾਲਤਾਂ ਵਿੱਚ ਕੇਸ ਚੱਲੇਗਾ। ਲੇਕਿਨ ਥਾਣਾ ਹੀ ਦਰਖਾਸਤ ਲਿਖਣ ਤੋਂ ਆਨਾਕਾਨੀ ਕਰਦਾ। ਬਹੁਤ ਸਾਰੇ ਕੇਸ ਸਾਡੇ ਕੋਲ ਆਉਂਦੇ ਆ, ਲੋਕ ਸਾਨੂੰ ਕਾਲਾਂ ਕਰਦੇ ਆ ਕਿ ਪੁਲਿਸ ਸਾਡੀ ਦਰਖਾਸਤ ਨਹੀਂ ਲਿਖ ਰਹੀ। ਫਿਰ ਅਸੀਂ ਜਾਂਦੇ ਆ ਨਾਲ ਤਾਂ ਫਿਰ ਜਾ ਕੇ ਲਿਖੀ ਵੀ ਜਾਂਦੀ ਆ, ਕੋਈ ਨਹੀਂ ਜੀ ਲਿਖ ਦਿੰਦੇ ਆ ਜੀ, ਸਾਡੇ ਕੋਲ ਟਾਈਮ ਨਹੀਂ ਸੀ ਲੱਗ ਰਿਹਾ, ਨਫਰੀ ਨਹੀਂ ਸੀ, ਮੁੰਸ਼ੀ ਸਾਹਿਬ ਨਹੀਂ ਸੀ, ਇਸ ਤਰ੍ਹਾਂ ਹੁੰਦਾ। ਪਰ ਆਹ ਭੈਣ ਕਦੋਂ ਤੋਂ ਲੈ ਕੇ ਤਰਲੇ ਕਰ ਰਹੀ ਹੈ? ਤਾਂ ਲੋਕਾਂ ਨੇ ਤਾਂ ਇਹੀ ਸੋਚਣਾ ਹੈ, ਪੁਲਿਸ ਵੀ ਇਹੋ ਸੋਚਦੀ ਹੋਵੇਗੀ ਕਿ ਨਹੀਂ ਜੀ ਇਹ ਪੁਲਿਸ ਉੱਤੇ ਝੂਠੇ ਇਲਜ਼ਾਮ ਲਗਾ ਰਹੀ ਹੈ, ਪੁਲਿਸ ਦਾ ਝੂਠਾ ਨਾਂ ਲਗਾ ਰਹੀ ਹੈ। ਤਾਂ ਤੁਸੀਂ ਵੀ ਵੇਖ ਰਹੇ ਹੋ ਕਿ ਇਹ ਝੂਠਾ ਨਾਂ ਲੱਗ ਰਿਹਾ ਜਾਂ ਸਹੀ ਲੱਗ ਰਿਹਾ, ਇਸ ਬਾਰੇ ਤੁਸੀਂ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਐਕਸੀਡੈਂਟ ਨਾਲ ਡੈਥ ਹੋ ਗਈ ਸੀ, ਪਰ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਮੈਂ ਤੁਹਾਨੂੰ ਤੇਈ ਤੇਈ ਦਸੰਬਰ ਨੂੰ ਵੀ ਮਿਲੀ ਸੀ।
ਤੁਸੀਂ ਮੈਨੂੰ ਮਿਲੇ ਸੀ, ਮੈਨੂੰ ਮਿਲੇ ਸੀ।
ਮੇਰੇ ਧਿਆਨ ਚ ਹੈ ਜੀ। ਅੱਛਾ, ਐਸਐਸਪੀ ਸਾਹਿਬ, ਇਹਨਾਂ ਦਾ ਕੇਸ ਮੇਰੇ ਧਿਆਨ 'ਚ ਆ ਵੀ ਇਹ ਦੱਸਦੇ ਨੇ ਵੀ ਅਹ, ਮੇਰਾ ਬ੍ਰਦਰ ਜਾ ਰਿਹਾ ਸੀ ਮੋਟਰਸਾਈਕਲ ਦੇ ਉੱਪਰ, ਉਹੀ ਕੇਸ ਹੈ ਨਾ?
ਹਾਂਜੀ।
ਉਹਨਾਂ ਨੂੰ ਕਿਸੇ ਨੇ ਹਿੱਟ ਕੀਤਾ ਔਰ ਉਹਨਾਂ ਦੀ ਡੈਥ ਹੋ ਗਈ। ਮੁੰਡੇ ਦੀ ਡੈਥ ਹੋਣ ਤੋਂ ਬਾਅਦ ਅਹ, ਪੁਲਿਸ ਜਿਹੜਾ ਕੇਸ ਬਣਾ ਰਹੀ ਆ ਵੀ ਇਹਦਾ ਐਕਸੀਡੈਂਟ ਹੋਇਆ ਵਾ।
ਹਾਂਜੀ, ਉਹ ਕਹਿੰਦੇ ਕਿ ਇਹਨਾਂ ਦੀ ਗਲਤੀ ਨਾਲ ਐਕਸੀਡੈਂਟ ਹੋਇਆ ਕਿ ਮੇਰੇ ਬ੍ਰਦਰ ਦੂਸਰੇ ਬ੍ਰਦਰ ਨਾਲ ਹੀ ਸੀਗਾ, ਉਹ ਉਹਦੇ ਬਿਆਨ ਆਪਣੇ ਵੱਲੋਂ ਹੀ ਲਿਖ ਦਿੱਤੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ। ਪਰ ਮੈਂ- ਅਸੀਂ ਐਸਐਸਪੀ ਸਾਹਿਬ ਕੋਲ ਵੀ ਆਏ ਸੀ, ਇਹਨਾਂ ਨੂੰ ਵੀ ਦਿੱਤੀ ਸੀ ਇਹ ਐਪਲੀਕੇਸ਼ਨ, ਆਏ ਸੀ ਅਸੀਂ ਤੇਈ ਤਰੀਕ ਨੂੰ।
ਇਹ 'ਚ ਕੀ ਕੀਤੀ ਜੀ ਕਾਰਵਾਈ ਆਪਾਂ?
ਪਰ ਥਾਣੇ ਵਾਲੇ ਕਹਿੰਦੇ ਆ ਕਿ ਅਸੀਂ ਡੀਡੀਆਰ ਕੱਟ ਦਿੱਤੀ, ਫਾਈਲ ਬੰਦ ਹੋ ਗਈ ਆ।
ਇਹ ਚੈੱਕ ਕਰੋ ਇੱਕ ਵਾਰ, ਇਹ 'ਚ ਕੀ ਕੀਤਾ ਆਪਾਂ ਜੀ? ਐਸਐਸਪੀ ਸਾਹਿਬ ਕਹਿ ਰਹੇ ਆ ਤੁਹਾਨੂੰ ਕੀਤੀ ਆ, ਤੁਸੀਂ ਕਹਿੰਦੇ ਹੋ ਮੇਰੇ ਕੋਲ ਆਈ ਨਹੀਂ ਐਪਲੀਕੇਸ਼ਨ।
ਲੀਕ ਤੇ ਜੀ ਕੋਈ ਮੈਂ ਚੁੱਕ ਲਿਆ।
ਦੇਖੋ, ਆਪਾਂ ਲੋਕਾਂ ਨੂੰ ਇਨਸਾਫ ਦਈਏ ਜੀ। ਲੋਕ ਦੁਖੀ ਆ ਵਿਚਾਰੇ, ਪਰੇਸ਼ਾਨ ਨੇ। ਜਿਹਦੇ ਘਰ ਦੇ ਵਿੱਚ ਮੌਤ ਹੋ ਗਈ ਆ, ਉਹ ਬੰਦਾ ਦੇ ਵੈਸੇ ਘਰ- ਉਹਨਾਂ ਦਾ ਪਰਿਵਾਰ ਖਤਮ ਹੋ ਗਿਆ।
ਮੇਰੇ ਦੂਸਰੇ ਬ੍ਰਦਰ ਦੇ ਵੀ ਸਰ ਸੱਟ ਲੱਗੀ ਹੋਈ, ਉਹਦਾ ਮੂੰਹ ਸਾਰਾ ਪਿੱਛੋਂ ਜਬਾੜਾ ਜਬੂੜਾ ਹਿੱਲਿਆ ਪਿਆ, ਉਹ ਵੀ ਨਾਲ ਹੀ ਸੀਗਾ। ਉਹਦੀ ਤਾਂ ਔਨ the spot ਹੀ ਛੋਟੇ ਦੀ ਡੈਥ ਹੋ ਗਈ, ਉਹ ਪੱਚੀ ਸਾਲ ਦਾ ਸੀ ਸਿਰਫ।
ਕੋਈ ਨਹੀਂ ਭੈਣ ਜੀ, ਤੁਸੀਂ ਹੌਸਲਾ ਰੱਖੋ, ਕੋਈ ਨੀ, ਤੁਹਾਡੀ ਮਦਦ ਕਰਾਂਗੇ ਅਸੀਂ। ਇਹਨਾਂ ਦਾ ਇਦਾਂ ਵਾ ਜੀ, ਹੱਲ ਕਰੀ ਜੀ ਆਪਾਂ ਦਾ ਕੁਛ ਇਦਾਂ ਤੇ
ਐਕਸੀਡੈਂਟ ਹੋਇਆ ਬ੍ਰਦਰ ਦਾ, ਮ- ਮਨਪ੍ਰੀਤ।
ਕੀ ਬੇਟੇ ਦਾ ਨਾਮ ਕੀ? ਮਨਪ੍ਰੀਤ।
ਹਾਂਜੀ। ਜੇ ਠਾਲ ਸਰ ਜਾਂਦੇ ਆ ਥਾਣੇ ਤੇ ਮੁਲਾਜ਼ਮ ਕਹਿੰਦੇ ਆ ਅਸੀਂ ਤਾਂ ਰੋਜ਼ ਠੰਡ ਤੇ।
ਤੁਹਾਡੇ ਵੱਲੋਂ ਕੋਈ ਸਟੇਟਮੈਂਟ ਨੋਟ ਕਰਵਾਈ ਸੀ ਕਿਸੇ ਬੰਦੇ ਨੇ?
ਤੇ ਬ੍ਰਦਰ ਦੀ ਸਟੇਟਮੈਂਟ ਜਿਹੜੀ ਸੀਗੀ, ਉਸ ਸਟੇਟਮੈਂਟ ਨੂੰ ਘੁਮਾ ਕੇ ਲਿਖ ਦਿੱਤਾ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ। ਉਹਨਾਂ ਨੇ ਸਿਰਫ ਫਿਰ ਮੇਰੇ ਬ੍ਰਦਰ ਨੇ ਇਹ ਵਾਲੀ ਸਟੇਟਮੈਂਟ ਟਾਈਪ ਕਰਵਾਈ ਸੀਗੀ। ਮੁਲਾਜ਼ਮ ਮੋਹਰੇ ਅੱਗੇ ਉਹ ਕਹਿੰਦੇ ਆ ਕਿ ਅਸੀਂ ਤਾਂ ਧੁੰਦ ਜਾਂਦੇ ਜਾਂਦੇ, ਸਾਡਾ ਤਾਂ ਕਦੇ ਐਕਸੀਡੈਂਟ ਹੋਇਆ ਨਹੀਂ ਹੈਗਾ।
ਦੱਸੋ।
ਐਕਸੀਡੈਂਟ ਨਾਲ ਡੈਥ ਹੋ ਗਈ ਸੀ, ਪਰ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਮੈਂ ਤੁਹਾਨੂੰ ਤੇਈ ਤੇਈ ਦਸੰਬਰ ਨੂੰ ਵੀ ਮਿਲੀ ਸੀ।
ਤੁਸੀਂ ਮੈਨੂੰ ਮਿਲੇ ਸੀ, ਮੈਨੂੰ ਹਾਂਜੀ ਹਾਂਜੀ ਮੇਰੇ ਧਿਆਨ ਚ ਹੈ ਜੀ। ਅੱਛਾ, ਐਸਐਸਪੀ ਸਾਹਿਬ, ਇਹਨਾਂ ਦਾ ਕੇਸ ਮੇਰੇ ਧਿਆਨ 'ਚ ਆ ਵੀ ਇਹ ਦੱਸਦੇ ਨੇ ਵੀ ਅਹ, ਮੇਰਾ ਬ੍ਰਦਰ ਜਾ ਰਿਹਾ ਸੀ ਮੋਟਰਸਾਈਕਲ ਦੇ ਉੱਪਰ, ਉਹੀ ਕੇਸ ਹੈ ਨਾ?
ਹਾਂਜੀ ਹਾਂਜੀ।
ਉਹਨਾਂ ਨੂੰ ਕਿਸੇ ਨੇ ਹਿੱਟ ਕੀਤਾ ਔਰ ਉਹਨਾਂ ਦੀ ਡੈਥ ਹੋ ਗਈ। ਮੁੰਡੇ ਦੀ ਡੈਥ ਹੋਣ ਤੋਂ ਬਾਅਦ ਅਹ, ਪੁਲਿਸ ਜਿਹੜਾ ਕੇਸ ਬਣਾ ਰਹੀ ਆ ਵੀ ਇਹਦਾ ਐਕਸੀਡੈਂਟ ਹੋਇਆ ਵਾ।
ਹਾਂਜੀ, ਉਹ ਕਹਿੰਦੇ ਕਿ ਇਹਨਾਂ ਦੀ ਗਲਤੀ ਨਾਲ ਐਕਸੀਡੈਂਟ ਹੋਇਆ ਕਿ ਮੇਰੇ ਬ੍ਰਦਰ ਦੂਸਰੇ ਬ੍ਰਦਰ ਨਾਲ ਹੀ ਸੀਗਾ, ਉਹ ਉਹਦੇ ਬਿਆਨ ਆਪਣੇ ਵੱਲੋਂ ਹੀ ਲਿਖ ਦਿੱਤੇ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ। ਪਰ ਮੈਂ- ਅਸੀਂ ਐਸਐਸਪੀ ਸਾਹਿਬ ਕੋਲ ਵੀ ਆਏ ਸੀ, ਇਹਨਾਂ ਨੂੰ ਵੀ ਦਿੱਤੀ ਸੀ ਇਹ ਐਪਲੀਕੇਸ਼ਨ, ਆਏ ਸੀ ਅਸੀਂ ਤੇਈ ਤਰੀਕ ਨੂੰ।
ਇਹ 'ਚ ਕੀ ਕੀਤੀ ਜੀ ਕਾਰਵਾਈ ਆਪਾਂ?
ਪਰ ਥਾਣੇ ਵਾਲੇ ਕਹਿੰਦੇ ਆ ਕਿ ਅਸੀਂ ਡੀਡੀਆਰ ਕੱਟ ਦਿੱਤੀ, ਫਾਈਲ ਬੰਦ ਹੋ ਗਈ ਆ।
ਇਹ ਚੈੱਕ ਕਰੋ ਇੱਕ ਵਾਰ, ਇਹ 'ਚ ਕੀ ਕੀਤਾ ਆਪਾਂ ਜੀ? ਐਸਐਸਪੀ ਸਾਹਿਬ ਕਹਿ ਰਹੇ ਆ ਤੁਹਾਨੂੰ ਕੀਤੀ ਆ, ਤੁਸੀਂ ਕਹਿੰਦੇ ਹੋ ਮੇਰੇ ਕੋਲ ਆਈ ਨਹੀਂ ਐਪਲੀਕੇਸ਼ਨ।
ਲੀਕ ਤੇ ਜੀ ਕੋਈ ਮੈਂ ਚੁੱਕ ਲਿਆ।
ਦੇਖੋ, ਆਪਾਂ ਲੋਕਾਂ ਨੂੰ ਇਨਸਾਫ ਦਈਏ ਜੀ। ਲੋਕ ਦੁਖੀ ਆ ਵਿਚਾਰੇ, ਪਰੇਸ਼ਾਨ ਨੇ। ਜਿਹਦੇ ਘਰ ਦੇ ਵਿੱਚ ਮੌਤ ਹੋ ਗਈ ਆ, ਉਹ ਬੰਦਾ ਦੇ ਵੈਸੇ ਘਰ- ਉਹਨਾਂ ਦਾ ਪਰਿਵਾਰ ਖਤਮ ਹੋ ਗਿਆ।
ਮੇਰੇ ਦੂਸਰੇ ਬ੍ਰਦਰ ਦੇ ਵੀ ਸਰ ਸੱਟ ਲੱਗੀ ਹੋਈ, ਉਹਦਾ ਮੂੰਹ ਸਾਰਾ ਪਿੱਛੋਂ ਜਬਾੜਾ ਜਬੂੜਾ ਹਿੱਲਿਆ ਪਿਆ, ਉਹ ਵੀ ਨਾਲ ਹੀ ਸੀਗਾ। ਉਹਦੀ ਤਾਂ ਔਨ the spot ਹੀ ਛੋਟੇ ਦੀ ਡੈਥ ਹੋ ਗਈ, ਉਹ ਪੱਚੀ ਸਾਲ ਦਾ ਸੀ ਸਿਰਫ।
ਕੋਈ ਨਹੀਂ ਭੈਣ ਜੀ, ਤੁਸੀਂ ਹੌਸਲਾ ਰੱਖੋ, ਕੋਈ ਨੀ, ਤੁਹਾਡੀ ਮਦਦ ਕਰਾਂਗੇ ਅਸੀਂ। ਇਹਨਾਂ ਦਾ ਇਦਾਂ ਵਾ ਜੀ, ਹਲ ਕਰੀ ਦੀ ਆਪਾਂ ਦਾ ਕੁਛ ਇਦਾਂ ਤੇ
ਐਕਸੀਡੈਂਟ ਹੋਇਆ ਬ੍ਰਦਰ ਦਾ, ਮ- ਮਨਪ੍ਰੀਤ।
ਕੀ ਬੇਟੇ ਦਾ ਨਾਂ ਕੀ? ਮਨਪ੍ਰੀਤ।
ਹਾਂਜੀ। ਜੇ ਠਲ ਸਰ ਜਾਂਦੇ ਆ ਥਾਣੇ ਤੇ ਮੁਲਾਜ਼ਮ ਕਹਿੰਦੇ ਆ ਅਸੀਂ ਤਾਂ ਰੋਜ਼ ਠੰਡ ਤੇ।
ਤੁਹਾਡੇ ਵੱਲੋਂ ਕੋਈ ਸਟੇਟਮੈਂਟ ਨੋਟ ਕਰਵਾਈ ਸੀ ਕਿਸੇ ਬੰਦੇ?
ਬ੍ਰਦਰ ਦੀ ਸਟੇਟਮੈਂਟ ਜਿਹੜੀ ਸੀਗੀ, ਉਸ ਸਟੇਟਮੈਂਟ ਨੂੰ ਘੁਮਾ ਕੇ ਲਿਖ ਦਿੱਤਾ ਕਿ ਅਸੀਂ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੇ। ਉਹਨਾਂ ਨੇ ਸਿਰਫ ਫਿਰ ਮੇਰੇ ਬ੍ਰਦਰ ਨੇ ਇਹ ਵਾਲੀ ਸਟੇਟਮੈਂਟ ਟਾਈਪ ਕਰਵਾਈ ਸੀਗੀ। ਮੁਲਾਜ਼ਮ ਮੋਹਰੇ ਅੱਗੇ ਉਹ ਕਹਿੰਦੇ ਆ ਕਿ ਅਸੀਂ ਤਾਂ ਧੁੰਦ ਚ ਆਉਂਦੇ ਜਾਂਦੇ, ਸਾਡਾ ਤਾਂ ਕਦੇ ਐਕਸੀਡੈਂਟ ਹੋਇਆ ਨਹੀਂ ਹੈਗਾ।